ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖੋ ਚੈਨਲ ਚੱਕ ਦੇ ਪੰਜਾਬ। ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਬਸਪਾ ਦੇ ਸੂਬਾ ਪ੍ਰਧਾਨ ਜਸਵੀਰ ਗੜੀ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਇਹ ਸੰਗਰੂਰ ਦੇ ਵਿੱਚ ਪੱਲੇਦਾਰਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ, ਉਸ ਨੂੰ ਤੁਸੀਂ ਕਿਸ ਨਜ਼ਰ ਨਾਲ ਵੇਖਦੇ ਹੋ, ਕੀ ਕਹਿਣਾ ਚਾਹੋਗੇ ਉਸ ਦੇ ਬਾਰੇ?
ਸਭ ਤੋਂ ਪਹਿਲਾਂ ਮੈਂ ਜਿਹੜਾ ਤੁਹਾਡਾ ਚੈਨਲ ਹੈ, ਮੀਡੀਆ ਆ, ਨਾਂ ਵੀ ਬੜਾ ਚੱਕਵਾਂ ਆ ਤੇ ਕੰਮ ਵੀ ਬੜੇ ਚੱਕਵੇਂ ਕਰਦਾ ਆ, ਚੱਕ ਦੇ ਪੰਜਾਬ। ਜਿਸ ਤਰੀਕੇ ਨਾਲ ਤੁਸੀਂ, ਮੈਂ ਦੇਖ ਰਿਹਾ ਪਿਛਲੇ 1.5-2 ਸਾਲ ਤੋਂ ਗਰੀਬਾਂ ਦੀ ਸੇਵਾ ਕਰ ਰਹੇ ਆ, ਮਜ਼ਲੂਮਾਂ ਦੀ ਸੇਵਾ 'ਚ ਲੱਗੇ ਹੋ ਆ, ਉਹਦੇ ਲਈ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹੱਥ ਜੋੜ ਕੇ ਪੂਰੀ ਬਹੁਜਨ ਸਮਾਜ ਪਾਰਟੀ ਵੱਲੋਂ। ਜਿਹੜਾ ਪੱਲੇਦਾਰ ਯੂਨੀਅਨ ਦਾ ਮਾਮਲਾ ਆ, ਜੋ ਮੈਂ ਇਹਨਾਂ ਨੂੰ ਸਮਝਿਆ ਕਿ ਸੈਂਟਰ ਜਿਹੜਾ ਹੈਗਾ ਇਹਨਾਂ ਨੂੰ 2 ਰੁਪਏ ਤੋਂ ਲੈ ਕੇ 3.5 ਰੁਪਏ ਤੱਕ, 3.75 ਰੁਪਏ ਤੱਕ ਸੈਂਟਰ ਦਾ ਆਉਂਦਾ ਆ। ਸਟੇਟ ਜਿਹੜੀ ਸੂਬਾ ਸਰਕਾਰ ਹੈ, ਉਹ 50% ਉਹਦੇ ਚ ਐਡ ਆਨ ਕਰਕੇ ਇਹਨਾਂ ਨੂੰ, ਪੱਲੇਦਾਰਾਂ ਨੂੰ ਬੋਰੀ ਚੱਕਣ ਦਾ, ਬੋਰੀ ਰੱਖਣ ਦਾ, ਬੋਰੀ ਸਟੋਰੇਜ ਕਰਨ ਦਾ, ਇਹਨਾਂ ਨੂੰ ਇਹਨਾਂ ਦਾ ਮਿਹਨਤਾਨਾ ਦਿੰਦੇ ਆ। ਪਰ ਪੰਜਾਬ ਇੱਕ ਵਿਲੱਖਣ ਸਟੇਟ ਵਾ, ਜਿੱਥੇ ਵਿਚਾਲੇ ਵਿਚੋਲਾ ਖੜ੍ਹਾ ਕਰ ਦਿੱਤਾ, ਇੱਕ ਠੇਕੇਦਾਰ ਖੜ੍ਹਾ ਕਰਤਾ ਵੀ ਠੇਕੇਦਾਰ ਕੰਮ ਕਰਾਵੇ। ਪੈਸਾ ਕੇਂਦਰ ਦਾ ਪਲੱਸ ਸਟੇਟ ਦਾ, ਔਰ ਵਿਚੋਲਾ ਕਿਉਂ ਵੰਡੇ? ਇਹ ਵੰਡ ਤਾਂ ਸਰਕਾਰ ਨੂੰ ਕਰਨੀ ਚਾਹੀਦੀ ਆ। ਕਿਆ ਪੰਜਾਬ ਸਰਕਾਰ ਦੇ ਧਿਆਨ 'ਚ ਇਹ ਮਾਮਲਾ ਹੈ ਨਹੀਂ? ਇਹ ਅੱਜ ਸਾਡੇ ਧਿਆਨ 'ਚ ਆਇਆ ਔਰ ਅਸੀਂ ਇਸ ਮਾਮਲੇ ਨੂੰ ਮਾਣਯੋਗ ਸਾਡੇ ਕੋਲ ਵਿਧਾਇਕ ਸਾਹਿਬ, ਅਸੀਂ ਸੈਸ਼ਨ 'ਚ ਵੀ ਇਸ ਮੁੱਦੇ ਨੂੰ ਉਠਾਲਾਂਗੇ। ਔਰ ਮੈਨੂੰ ਇਹ ਪਤਾ ਲੱਗਿਆ ਕਿ ਸੰਗਰੂਰ ਇਹਨਾਂ ਨੇ, ਪੱਲੇਦਾਰ ਯੂਨੀਅਨ ਨੇ ਉਹ ਵੱਡਾ ਧਰਨਾ ਜਿਹੜਾ ਹੈਗਾ ਪਿਛਲੇ ਕਾਫੀ ਮਤਲਬ ਕਾਫੀ ਦਿਨਾਂ ਤੋਂ ਉੱਥੇ ਬੈਠੇ ਆ, 20-25 ਦਿਨਾਂ ਤੋਂ, ਔਰ ਕਹਿਰ ਦੀ ਠੰਡ ਪੈ ਰਹੀ। ਇੰਨੀ ਠੰਡ ਤਾਂ ਸ਼ਿਮਲੇ ਨਹੀਂ ਪੈ ਰਹੀ, ਇੰਨੀ ਠੰਡ ਤਾਂ ਜੰਮੂ ਨਹੀਂ ਪੈ ਰਹੀ, ਕਸ਼ਮੀਰ ਨਹੀਂ ਪੈ ਰਹੀ, ਜਿੰਨੀ ਪੰਜਾਬ 'ਚ ਪੈ ਰਹੀ। ਮਾਈਨਸ ਵਿੱਚ ਟੈਂਪਰੇਚਰ ਚੱਲ ਰਿਹਾ। ਔਰ ਜੇ ਗਰੀਬ ਘਰਾਂ ਦੇ ਸਾਡੇ ਮਜ਼ਦੂਰ ਲੇਬਰ ਕਲਾਸ ਲੋਕ ਸੜਕਾਂ ਤੇ ਬੈਠਣਗੇ ਤੇ ਕੱਲ੍ਹ ਨੂੰ ਧੀਆਂ ਪੁੱਤ ਕਿੱਦਾਂ ਪਾਲਣੇ ਆ? ਸਰੀਰ ਹੱਡਾਂ 'ਚ ਜੇ ਠੰਡ ਵੜ ਗਈ ਤੇ ਕੌਣ ਰਾਖਾ ਜੀ? ਇਹ ਤਾਂ ਠੰਡ, ਫਿਰ ਤਾਂ ਗਰਮੀਆਂ 'ਚ ਵੀ ਹੱਡ ਕੰਬਦੇ ਰਹਿੰਦੇ ਆ। ਤਾਂ ਮੈਂ ਪੰਜਾਬ ਸਰਕਾਰ ਜਿਹੜੀ ਗਰੀਬਾਂ ਦੀ ਗੱਲ ਕਰਕੇ ਸੱਤਾ 'ਚ ਆਈ, ਆਮ ਲੋਕਾਂ ਦੀ ਗੱਲ ਕਰਕੇ ਸੱਤਾ 'ਚ ਆਈ, ਔਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਆ ਔਰ ਮਾਨਯੋਗ ਭਗਵੰਤ ਮਾਨ ਜੀ ਔਰ ਇਹਨਾਂ ਦੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਸਾਹਿਬ, ਇਹ ਤੁਹਾਡੇ ਮਹਿਕਮੇ ਦਾ ਮਾਮਲਾ ਆ। ਔਰ ਮੈਂ ਨਿੱਜੀ ਤੌਰ ਤੇ ਵੀ ਮੈਂ ਸਰਕਾਰ ਕੋਲ ਇਹ ਗੱਲ ਔਰ ਆਪਣੇ ਵਿਧਾਇਕ ਸਾਹਿਬ ਦੇ ਮਾਧਿਅਮ ਤੋਂ ਸੈਸ਼ਨ ਦੇ ਵਿੱਚ ਵੀ ਇਹ ਗੱਲ ਜਿਹੜੀ ਆ, ਅਸੀਂ ਪੂਰੀ ਬਸਪਾ ਦੀ ਟੀਮ ਦਾ ਪੈਨਲ ਜਿਹੜਾ ਬਣਾਵਾਂਗੇ। ਸਾਥੀ ਕੁਲਦੀਪ ਸਿੰਘ ਸਰਦੂਲਗੜ੍ਹ ਜੀ ਸਟੇਟ ਦੇ ਜਨਰਲ ਸੈਕਟਰੀ ਆ, ਜਿਨ੍ਹਾਂ ਨੇ ਇਸ ਮਾਮਲੇ ਨੂੰ ਇੱਥੇ ਫੜਿਆ ਆ, ਇਹਨਾਂ ਦੀ ਅਗਵਾਈ 'ਚ ਅਸੀਂ ਇਹ ਮਾਮਲਾ ਹੱਲ ਕਰਾਵਾਂਗੇ।
ਸਰ, ਆਪਣੀ ਜਿਹੜੀ ਸੁਪਰੀਮੋ ਮੈਮ ਨੇਗੇ ਭੈਣ ਮਾਇਆਵਤੀ ਜੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਐਤਕੀ ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ।
ਅੱਜ ਆਹੀ, ਅੱਜ ਆਹੀ, ਅੱਜ ਆਹੀ। Thank you, thank you.
Okay, thank you.